ਪੰਜਾਬ ਦੇ ਵਿੱਚ ਧਾਰਮਿਕ ਸਥਾਨਾਂ ਦੀਆਂ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਕਰਨ ਦੇ ਮਾਮਲੇ ਜਾਂ ਹੋਣ ਦੇ ਮਾਮਲੇ ਲਗਾਤਾਰ ਸਾਹਮਣੇ ਆ ਰਹੇ ਨੇ ਜਿਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਸਖਤ ਕਾਰਵਾਈ ਕਰਨ ਦਾ ਦਾਵਾ ਵੀ ਕੀਤਾ ਜਾਂਦਾ ਪਰ ਦੂਜੇ ਪਾਸੇ ਸਿੱਖ ਜਥੇਬੰਦੀਆਂ ਤੇ ਸਿੱਖ ਸੰਗਤ ਦੇ ਮਨਾਂ ਨੂੰ ਭਾਰੀ ਠੇਸ ਪਹੁੰਚਦੀ ਹੈ ਕਿਉਂਕਿ ਉਹਨਾਂ ਦਾ ਇਹ ਕਹਿਣਾ ਹੁੰਦਾ ਹੈ ਕਿ ਪ੍ਰਸ਼ਾਸਨ ਉਹਨਾਂ ਨੂੰ ਬਣਦੀ ਸਜ਼ਾ ਨਹੀਂ ਦਿੰਦਾ ਅੱਜ ਮੁਰਤੋਂ ਸਾਬਕਾ ਮੰਤਰੀ ਦੇ ਘਰ ਤੋਂ ਬੇਅਦਬੀ ਹੋਣ ਦੀ ਖਬਰ ਮਿਲੀ ਹੈ। ਇਸ ਸਾਬਕਾ ਮੰਤਰੀ ਆਦੇਸ਼ ਪ੍ਰਤਾਪ ਕੈਰੋਂ ਨੇ ਜਿਨ੍ਹਾਂ ਦੇ ਘਰੋਂ ਪਾਵਨ ਸਰੂਪ ਚੁੱਕਿਆ ਗਿਆ। ਕੈਰੋਂ ਦੇ ਅੰਮ੍ਰਿਤਸਰ ਵਾਲੇ ਘਰੋਂ ਗੁਰੂਗ੍ਰੰਥ ਸਾਹਿਬ ਜੀ ਦਾ ਪਾਵਨ ਸਰੂਪ ਚੁੱਕਿਆ ਗਿਆ। ਸ਼੍ਰੋਮਣੀ ਧਰਮ ਪ੍ਰਚਾਰ ਕਮੇਟੀ ਦੇ ਵੱਲੋਂ ਇਹ ਪਾਵਨ ਸਰੂਪ ਉਹ ਆਪਣੇ ਨਾਲ ਲੈ ਕੇ ਗਏ ਨੇ। ਕੈਰੋਂ ਦੇ ਘਰ ਗੁਰੂਗ੍ਰੰਥ ਸਾਹਿਬ ਦੀ ਬੇਅਦਬੀ ਹੋ ਰਹੀ ਸੀ। ਹਾਲਾਂਕਿ ਧਰਮ ਪ੍ਰਚਾਰ ਕਮੇਟੀ ਦੇ ਵੱਲੋਂ ਇਹ ਦਾਵਾ ਕੀਤਾ ਜਾ ਰਿਹਾ ਹੈ ਕਿ ਜਦੋਂ ਉਹਨਾਂ ਨੂੰ ਪਤਾ ਲੱਗਦਾ ਉਹ ਵੱਡੀ ਗਿਣਤੀ ਵਿੱਚ ਜੋ ਸਿਕ ਸੰਗਤਾਂ ਦੇ ਨਾਲ ਉਹਨਾਂ ਦੇ ਘਰ ਪਹੁੰਚ ਜਾਂਦੇ ਨੇ ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਹੈ ਕਿ ਸਾਫ ਦਾ ਮੰਤਰੀ ਦੇ ਘਰੋਂ ਜੋ ਪਵਨ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਚੋੱਕ ਕੇ ਲੈ ਕੇ ਜਾ ਰਹੇ ਆ ਉਹ ਇਸ ਕਰਕੇ ਕਿਉਂਕਿ ਉਹਨਾਂ ਦੇ ਘਰੇ ਬੇਅਦਬੀ ਹੋ ਰਹੀ ਸੀ ਘਰ ਦੀ ਉੱਪਰਲੀ ਮੰਜ਼ਲ ਤੇ ਪ੍ਰਵਾਸੀ ਰਹਿੰਦੇ ਸਨ ਪ੍ਰਵਾਸੀਆਂ ਨੇ ਉੱਪਰ ਇੱਕ ਮੰਦਰ ਬਣਾਇਆ ਹੋਇਆ ਸੀ ਕਮੇਟੀ ਦੇ ਵੱਲੋਂ ਸਾਰੇ ਦਾਅਵੇ ਕੀਤੇ ਜਾ ਰਹੇ ਨੇ ਤੇ ਉਹਨਾਂ ਦੇ ਵੱਲੋਂ ਇਹ ਵੀ ਇਲਜ਼ਾਮ ਲਗਾਏ ਗਏ ਨੇ ਕਿ ਸ਼ਰਾਬ ਤੇ ਸਿਗਰਟ ਦਾ ਪ੍ਰਵਾਸੀਆਂ ਦੇ ਵੱਲੋਂ ਸੇਵਨ ਵੀ ਕੀਤਾ ਜਾਂਦਾ ਸੀ ਤੇ ਉੱਥੇ ਹੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਵਨ ਸਰੂਪ ਪਿਆ ਹੋਇਆ ਸੀ ਤੇ ਉੱਪਰ ਉਹਨਾਂ ਨੇ ਮੰਦਰ ਬਣਾਇਆ ਸੀ ਇਸ ਕਰਕੇ ਉਹਨਾਂ ਦੇ ਘਰ ਬੇਅਦਬੀ ਹੋ ਰਹੀ ਸੀ ਮੌਕੇ ਤੇ ਪੁਲਿਸ ਵੀ ਪਹੁੰਚ ਜਾਂਦੀ ਹੈ ਪੁਲਿਸ ਨੇ ਗ੍ਰਾਂਥੀ ਸਿੰਘ ਨੇ ਪ੍ਰਚਾਰ ਕਮੇਟੀ ਦਾ ਵੱਲੋਂ ਜੋ ਦਾਵਾ ਕੀਤਾ ਗਿਆ ਸੀ ਉਹ ਨਿਸਾਫ ਤੌਰ ਤੇ ਨਕਾਰਿਆ ਪੁਲਿਸ ਮੁਤਾਬਕ ਉਹਨਾਂ ਨੂੰ ਘਰੋਂ ਸ਼ਰਾਬ ਬੀੜੀ ਸਿਗਰਟ ਵਰਗੀ ਕੋਈ ਵੀ ਚੀਜ਼ ਨਹੀਂ ਮਿਲੀ ਹੈ ਕਮੇਟੀ ਮੈਂਬਰਾਂ ਦਾ ਕੀ ਕਹਿਣਾ ਹੈ ਤੇ ਪੁਲਿਸ ਦਾ ਕੀ ਕਹਿਣਾ ਆਓ ਸੁਣਦੇ ਹਾਂ ਅਜਨਾਲੇ ਤੋਂ ਜਿਹੜੇ ਭਾਈ ਮਰੀਕ ਸਿੰਘ ਉਹਨਾਂ ਦੇ ਸੇਵਕ ਹੈਗੇ ਨੇ ਤੇਜਵੀਰ ਸਿੰਘ son of ਮੇਜਰ ਸਿੰਘ ਪੰਡੋਰੀ ਉਹਨਾਂ ਦਾ ਫੋਨ ਆਇਆ ਸੀ ਕਿ ਜਿਹੜੀ ਇੱਥੇ ਕੈਰੋਂ ਸਾਹਿਬ ਦੀ ਕੋਠੀ ਆ ਦੇਸ਼ਪਤਾਬ ਕੈਰੋਂ ਦੀ ਕੋਠੀ ਆ ਉੱਥੇ ਜਿਹੜੇ ਮਹਾਰਾਜ ਦਾ ਸਰੂਪ ਆ ਤੇ ਉਹਦੇ ਵਿਦਬੀ ਹੋ ਰਹੀ ਜੋ ਇਹਦੇ ਸਬੰਧ ਦੇ ਵਿੱਚ ਸਾਡੇ ਵੱਲੇ ਮੌਕਾ ਆਣ ਕੇ ਦੇਖਿਆ ਗਿਆ ਔਰ ਜਿਹੜਾ ਗਰੰਥੀ ਸਿੰਘ ਇੱਥੇ ਇਹਦੀ ਸੇਵਾ ਕਰਦਾ ਉਹਨਾਂ ਨੂੰ ਬੁਲਾਇਆ ਗਿਆ ਤੇ ਐਸ.ਸੀ.ਪੀ.ਸੀ ਦੀ ਧਰਮ ਪ੍ਰਚਾਰ ਕਮੇਟੀ ਨੂੰ ਇੱਥੇ ਸੱਦਿਆ ਗਿਆ ਸੀ ਜੋ ਧਰਮ ਪ੍ਰਚਾਰ ਕਮੇਟੀ ਜਿਹੜੀ ਐਸ.ਸੀ.ਪੀ.ਸੀ ਦੇ ਉੱਤੇ ਪਹੁੰਚ ਚੁੱਕੀ ਹੈ ਜਿਨ੍ਹਾਂ ਵੱਲੋਂ ਜਿਹੜੇ ਆ ਗਰੰਥੀ ਸਿੰਘ ਤੇ ਦੇ ਬਿਆਨ ਲੈ ਗਏ ਨੇ ਜੋ ਇਸ ਸਤਕਾਰ ਕਮੇਟੀ ਵੱਲੋਂ ਕਿ ਜਿਹੜਾ ਮਹਾਰਾਜ ਦੇ ਪ੍ਰਕਾਸ਼ ਕੀਤਾ ਵਾ ਤੇ ਉਹਦੇ ਵਿੱਚੋਂ ਦੀ ਚੰਦਵਾ ਸਾਹਿਬ ਦੇ ਪੱਖਾ ਬਾਹਰ ਗੱਡੇ ਆ ਅਤੇ ਉੱਪਰਲੇ ਕਮਰੇ ਦੇ ਵਿੱਚ ਜਿਹੜੀਆਂ ਮਾਤਾ ਰਾਣੀ ਦੀਆਂ ਫੋਟੋਆਂ ਜਿਹੜੀਆਂ ਉਹ ਜਿਹੜਾ ਕਮਰਾ ਰੱਖ ਕੇ ਤੋਂ ਉੱਤੇ ਲਾਇਆ ਤੇ ਉੱਪਰਲੇ ਬੰਨੇ ਜਿਹੜੇ ਆ ਇੱਕ ਫੈਮਿਲੀ ਰਹਿ ਰਹੀ ਆ ਔਰ ਉਹਨਾਂ ਦਾ ਐਲੀਗੇਸ਼ਨ ਹੈ ਕਿ ਜਿਹੜੀ ਫੈਮਿਲੀ ਹੈ ਸ਼ਰਾਬ ਵੀ ਪੀਂਦੀ ਆ ਤੇ ਇਹ ਜਿਹੜੇ ਆ ਇਹ ਬੀਡੀ ਸਕੱਟਰੀ ਪੀਂਦੇ ਆ ਲੇਕਿਨ ਇਹੋ ਜਿਹੀ ਕੋਈ ਚੀਜ਼ ਐਸੀ ਜਿਹੜੇ ਕੋਈ ਬਰਾਮਦ ਨਹੀਂ ਹੋਈ ਇਹੋ ਜਿਹੀ ਕੋਈ ਚੀਜ਼ ਨਹੀਂ ਹੋਈ ਇੱਥੇ ਬੱਚੇ ਰਹਿ ਰਹੇ ਨੇ ਬਾਕੀ ਫੈਮਿਲੀ ਦੇ ਮੈਂਬਰ ਕੋਈ ਨਹੀਂ ਹੈਗਾ ਬਾਕੀ ਜੋ ਵੀ ਐਸ்சிਪੀਸੀ ਜਿਹੜੀ ਆ ਸਾਨੂੰ ਰਿਪੋਰਟਿੰਗ ਕਰੇਗੀ ਉਹਦੇ ਮੁਤਾਬਕ ਜੋ ਵੀ ਕਾਨੂੰਨੀ ਕਾਰਵਾਈ ਹੋਣੀ ਉਹ ਕੀਤੀ ਜਾਏਗੀ ਜੇ ਇਸ ਸਥਾਨ ਤੇ ਸਾਨੂੰ ਹੁਣੇ ਖਬਰ ਮੇ ਪਹੁੰਚੀ ਸੀ ਸਾਡੇ ਨਾਲ ਨਿਗਰਾਨ ਭਾਈ ਬਲਵੰਤ ਸਿੰਘ ਐਨਓ ਕੋਟ ਸਾਹਿਬ ਮੌਕੇ ਤੇ ਪਹੁੰਚੇ ਨੇ ਨਾਲ ਗਿਆਨੀ ਗੁਰਵਿੰਦਰ ਸਿੰਘ ਹਦੇਬੇੜ ਪ੍ਰਚਾਰਕ ਭਾਈ ترਸੇਮ ਸਿੰਘ ਹੋਣੀ ਸਾਰੇ ਟੀਮ ਪਹੁੰਚੀ ਆ ਪਾਵਨ ਸ੍ਰੋਗ ਦੀ ਸੇਵਾ ਸੰਭਾਲ ਦੇ ਵਿੱਚ ਜਿਹੜੀ ਕਮੀ ਨਜ਼ਰ ਆਈ ਆ ਮੌਕੇ ਤੇ ਹਾਂਜੀ ਤੇ ਹੋਰ ਕੀ ਤੁਸੀਂ ਛੱਤ ਦੇ ਵੀ ਦੇ ਸੀ ਕਈ ਮਾਤ ਦੇ ਫੋਟੋਆਂ ਕਿਹੜੇ ਵੀਡੀਓ ਸਿੱਖ ਰਹੇ ਮਿਲੇ ਜੀ ਹੈ ਨੀ ਸਾਨੂੰ ਇਹ ਚੀਜ਼ ਨਹੀਂ ਮਿਲੀ ਕਿ ਬੀੜੀਆਂ ਸਿਗਰਟਾਂ ਕਿਸੇ ਕੋਲ ਮਿਲੀਆਂ ਨੇ ਤੇ ਨਾ ਹੀ ਦੇਖੀਆਂ ਨੇ ਸਾਹਮਣੇ ਅੱਖੀ ਹਾਂ ਕੋਈ ਦੱਸਣ ਦੇ ਵਿੱਚ ਗੱਲਾਂ ਵੱਖਰੀਆਂ ਹੋ ਜਾਂਦੀਆਂ ਵੇਖਣ ਚ ਹੋਰ ਚੀਜ਼ ਸਾਡੇ ਅੱਖੀਂ ਵੇਖਣ ਚ ਨਹੀਂ ਆਈਆਂ ਦੱਸਣ ਵਾਲਾ ਪੱਕ ਕਈਆਂ ਨੇ ਜ਼ਰੂਰ ਕਿਹਾ ਕਿ ਇਹ ਚੀਜ਼ਾਂ ਹੋਣਗੀਆਂ ਪਰ ਸਾਡੇ ਉੱਥੇ ਬਸ ਇਹ ਹੈ ਕਿ ਹਿੰਦੂ ਵੀਰਾਂ ਦੇ ਧਾਰਮਿਕ ਮੰਨਤਾ ਅਨੁਸਾਰ ਉਹਨਾਂ ਦੇਵੀ ਦੇਵਤਿਆਂ ਦੀਆਂ ਤਸਵੀਰਾਂ ਹੈਗੀਆਂ ਉਹਨਾਂ ਦਾ ਸੰਸਰਬ ਕਬਲੀਆਂ ਤਸਵੀਰਾਂ ਹੀ ਇੱਕ ਮੇਜ ਤੇ ਸੁਸ਼ੋਭਤ ਕੀਤੀਆਂ ਨੇ ਉਹਨਾਂ ਨੂੰ ਚੰਦੋਵਾਹ ਸਾਹਿਬ ਦੇ ਵਿੱਚ ਨਾ ਪੱਖਾ ਲੱਗਾ ਨਾਲ ਜਿਹੜੀ ਅਕਾਲ ਤਖਤ ਸਰਪ੍ਰਸਤ ਪਿੱਛੇ ਆਦੇਸ਼ ਵੀ ਜਾਰੀ ਹੋਏ ਨੇ ਉਹਨਾਂ ਆਦੇਸ਼ਾਂ ਤੇ ਹਿਸਾਬ ਨਾਲ ਇਹ ਮੇ ਸੇਵਾ ਨਹੀਂ ਕਰ ਰਹੇ ਜੀ ਜੇ ਸੰਬੰਧ ਵਿੱਚ ਜਹੇਦਰ ਸਾਹਿਬ ਦੇ ਧਿਆਨ ਦੇ ਵਿੱਚ ਇਹ ਗੱਲ ਆਂਦੀ ਜਾਏਗੀ ਕਿ ਕਿੜੀ ਸਮੇ ਸਮੇਤੇ ਵੱਖ-ਵੱਖ ਆਦੇਸ਼ ਜਿਹੜੇ ਜਾਰੀ ਕੀਤੇ ਜਾਂਦੇ ਆ ਉਹ ਫਿਰ ਗਰੰਤੀ ਸਿੰਘ ਵੱਲੋਂ ਸੇਵਾ ਸੰਭਾਲ ਦੇ ਵਿੱਚਣ ਗੈਲੀ ਜਿਹੜੀ ਆ ਸਾਫ ਨਜ਼ਰ ਆ ਰਹੀ ਹੈ ਨਹੀਂ ਇਹ ਨਹੀਂ ਸਾਨੂੰ ਪਤਾ ਜੀ ਕੋਠੀ ਕਿੰਨਾ ਦੀ ਹੈ ਤੇ ਪੁਲਿਸ ਪ੍ਰਸ਼ਾਸਨ ਨੂੰ ਪਤਾ ਹੋਵੇ ਸਾਨੂੰ ਤੇ ਅਸੀਂ ਮੌਕੇ ਤੇ ਮਰਿਆਦਾ ਵੇਖੀ ਹੈ ਪਵਨ ਸਥਾਨ ਦੀ ਜੋ ਪਵਨ ਸਰੂਪ ਦੇ ਸਥਾਨਾਂ ਤੇ ਤੇ ਗਰੰਤੀ ਸਿੰਘ ਮੌਕੇ ਤੇ ਆਏ ਆ ਪ੍ਰਸ਼ਾਸਨ ਪੁੱਛਿਆ ਮੌਕੇ ਤੇ ਹਾਂਜੀ ਪ੍ਰਸ਼ਾਸਨ ਪਹਿਲਾਂ ਹੀ ਸਾਡੇ ਤੋਂ ਪਹੁੰਚਿਆ ਅਸੀਂ ਪ੍ਰਸ਼ਾਸਨ ਨੇ ਸਾਨੂੰ ਖਬਰ ਦਿੱਤੀ ਹੈ ਜੀ ਤੇ ਅਸੀਂ ਪਹੁੰਚਿਆ ਹਾਂ ਪrakash ਜੀ ਹਾਂ ਪਵਨ ਸਰੂਪ ਗੁਰਦਾਰਾ ਰਾਮ ਸਰ ਸਾਹਿਬ ਸਤਕਾਰ ਨਾਲ ਪਾਲਕੀ ਸਾਹਿਬ ਜੀ ਵਿਰਾਜਮਾਨ ਕਰਕੇ ਪੰਜ ਸਿੰਘ ਜਿਹੜੀ ਮਰਿਆਦਾ ਹੈਗੀ ਆ ਉਸ ਦੇ ਅਨਸਾਰ ਵਿਰਾਜਮਾਨ ਕਰਾਵਾਂਗੇ ਤੇ ਜਹੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਧਿਆਨ ਵਿੱਚ ਸਾਰਾ ਮਸਲਾ ਲਿਆ ਕੇ ਗਰੰਤੀ ਸਿੰਘ ਨੂੰ ਤੇ ਇਥੋਂ ਦੇ ਮਕਾਨ ਮਾਲਕਾਂ ਨੂੰ ਜਿਹੜਾ ਇਹ ਉਹਨਾਂ ਦੇ ਸਾਹਮਣੇ ਪੇਸ਼ ਕਰਾਇਆ ਜਾਏਗਾ ਪਹਿਲਾਂ ਤਾਂ ਮੈਨੂੰ ਪਤਾ ਨਹੀਂ ਮੈਂ ਜਿਹੜੇ ਸੇਵਾ ਕਰਾਂ ਤਕਰੀਬਨ 3 ਕਿ ਸਾਲ ਤੋਂ ਮੇਰੇ ਕੋਲ 3 ਸਾਲ ਤੋਂ ਸੇਵਾ ਕਰਾਂ ਹਾਂ ਜੀ ਸੇਵਾ ਕਰਾਂ ਹਾਂ ਤੁਸੀਂ ਦੇਖਿਆ ਤੁਸੀਂ ਉੱਪਰ ਨਹੀਂ ਉੱਪਰ ਆਪਾਂ ਨਹੀਂ ਜਾ ਸਕਦੇ ਤੁਸੀਂ ਕਹਿੰਦੇ ਹੈਗੇ ਨਹੀਂ ਹੁਣ ਗਏ ਇਹਨਾਂ ਨਾਲ ਕੀ ਦੇਖਿਆ ਪਹਿਲਾਂ ਨਹੀਂ ਆਪਾਂ ਜਾ ਸਕਦੇ ਕਿ ਕਿਸੇ ਦਾ ਉੱਤੇ ਰੈਸ਼ ਹੋਆ ਜਾਂ ਕੋਠੀ ਬੰਦ ਰਹੀਦੀ ਹੈ ਆਏ ਥੱਲੇ ਇਹ ਨਹੀਂ ਪਤਾ ਕੀ ਦੀ ਜੀ ਸਮਝੋ ਹੁਣ ਕਾ ਇਹ ਮਿਲੇ ਹੀ ਨਹੀਂ ਆਪਾਂ ਨੂੰ ਦੇਖੇ ਜੀ ਇਹ ਰੈਸ਼ ਕੀ ਦੀ ਆਪਾਂ ਨੂੰ ਮਿਲੇ ਨਹੀਂ ਕਦੀ ਕੀ ਦੀ ਤੁਸੀਂ ਕਿਹਦੇ ਚੋਂ ਤੁਸੀਂ ਸੇਵਾ ਕਰਦੇ ਮੈਂ 3 ਸਾਲ ਦਾ 3 ਸਾਲ ਜੇ ਨਹੀਂ ਤੁਹਾਨੂੰ ਪਤਾ ਤੁਸੀਂ ਕੌੜੀਆਂ ਨਾਲ ਕੋਲ ਜਾ ਰਿਹਾ ਕੋਈ ਆਇਆ ਵਾਰਿਆ ਨਹੀਂ ਕੋਈ ਆਉਂਦਾ ਜਾਂ ਜਿਹੜੇ ਆਉਣੇ ਆ ਗੂਆ ਜਾਣਦਾ ਉੱਥੇ ਪ੍ਰਵਾਸੀ ਰਹਦੇ ਪਏ ਆਂ ਜੀ ਵੀਡੀਓ ਸੀਰੀਜ਼ ਵੀ ਕਰ ਰਹੇ ਕਿ ਇਹ ਮੈਨੂੰ ਨਹੀਂ ਪਤਾ ਮੈਂ ਨਹੀਂ ਵੇਖੀ ਮੈਂ ਹੁਣੇ ਉਹਨਾਂ ਨਾਲ ਜਾ ਕੇ ਸਭ ਵੇਖਿਆ ਉੱਥੇ ਵੀ ਉਹਨਾਂ ਨੇ ਫੋਟੋਆਂ ਫੋਟੋਆਂ ਲਾਈਆਂ ਉੱਪਰ ਮੰਦਿਰ ਬਣਾਇਆ ਵੀ ਐਤਵੀਂ ਕੀਤੀ ਜਾ ਰਹੀ ਚ ਮੰਦਿਰ ਬਣਾਇਆ ਉੱਥੇ ਮਾਲੇ ਇਹ ਲਾਲੋਬਾਈ ਉੱਤੇ ਜੇ ਗਲਤ ਹੋ ਜਾਵੇ ਬੇਬੀ ਵਾਲੀ ਹੈ ਜੀ ਜੇ ਗਲਤ ਹੋ ਰਿਹਾ ਉੱਪਰ ਤਾਂ ਨਹੀਂ ਸਾਡੀ ਸਾਡੀ ਨੌਲੇਜ ਨਹੀਂ ਗਿਆ ਸਾਨੂੰ ਨਹੀਂ ਜਾਣ ਦਿੱਤਾ ਜਾਂਦਾ ਜਾਂ ਬੰਦ ਰਹਿਂਦਾ ਜਾਂ ਆਪਾਂ ਕਿਸੇ ਦੇ ਘਰੇ ਵਿੱਚ ਨਹੀਂ ਅੰਡਰਫੇਅਰ ਕਰ ਸਕਦੇ ਸਾਡੀ ਸਾਡਾ ਸਿਰਫ ਸੀਮਤ ਹੀ ਬਿਮਾਰੇ ਪ੍ਰਕਾਸ਼ ਕਰਨਾ ਨੇਤ ਨੇਮ ਕਰਨਾ ਸਾਮ ਨੂੰ ਸੁਫਾਸਨ ਕਰਨਾ ਬਸ ਇਨਾ ਪਰ 3 ਸਾਲ ਤੋਂ ਤੁਸੀਂ ਸੇਵਾ ਕਰੇ ਤੁਹਾਨੂੰ ਰੇਲਟਰ ਦੇ ਉੱਪਰ ਮੰਦਿਰ ਹੈਗਾ ਵਾ ਤੇ ਪ੍ਰਵਾਸੀ ਰਹ ਰਹੇ ਨੇ ਬੀਡੀਐ ਸਰਕਟ ਚੱਲ ਰਹੇ ਤੁਸੀਂ ਸੇਵਾ ਮੈਂ ਸਿੱਖ ਚੰਗੇ ਭਲੇ ਮੈਂ ਬੇਨਤੀ ਕੀਤੀ ਹੈ ਜੀ ਉੱਪਰ ਆਪਾਂ ਕਿਸੇ ਮੰਤਰੀ ਸਾਹਿਬ ਦੀ ਕੋਠੀ ਆ ਆਪਾਂ ਐਸਐਸਬੀ ਦਾ ਦਫਤਰ ਛਿਲ ਜੀਏ ਤੇ ਸਾਨੂੰ ਉੱਪਰ ਨਹੀਂ ਜਾਵਾਂਗੇ ਸੇਵਾਦਾਰੋ ਜੀ ਪਰ ਸੇਵਾਦਾਰਾ ਪੈਣ ਨਹੀਂ ਆਦੇ ਜੇ ਆਪਾਂ ਦਫਤਰ ਦੇ ਵਿੱਚ ਮਹਾਰਾਜ ਜਿੱਥੇ ਪ੍ਰਕਾਸ਼ ਆ ਸਾਨੂੰ ਉਲਦਦਾ ਕਰਾ ਵੀ ਇੱਥੇ ਪ੍ਰਕਾਸ਼ ਕਰਨਾ ਜਿੰਦਰਾ ਮਾਰਨਾ ਇੱਥੇ ਸੁਫਾਸਨ ਕਰਨਾ ਜਿੰਦਰਾ ਮਾਰਨਾ ਕਰਨਾ